ਹਾਂਜੀ, ਹਰ ਹਰ ਮਹਾਦੇਵ ਜੀ, ਜੈ ਸ਼੍ਰੀ ਰਾਮ ਜੀ। ਅੱਜ ਪਿੰਡ ਸਤਨੌਰ ਦੀ ਸੰਗਤ ਵੱਲੋਂ ਛੋਟੇ ਟੋਭੇ ਤੇ ਵੱਡੇ ਟੋਭੇ ਪੂੰਗ ਮਛਲੀਆਂ ਛੱਡੀਆਂ ਜਾ ਰਹੀਆਂ ਹਨ, ਜਿਸ ਕਾਰਨ ਟੋਭੇ ਦਾ ਗੰਦਾ ਪਾਣੀ ਸਾਫ਼ ਰਹੇਗਾ। ਸਾਨੂੰ ਸਾਰਿਆਂ ਨੂੰ ਪਿੰਡ ਦੇ ਦੋਨਾਂ ਟੋਭਿਆਂ ਨੂੰ ਸਾਫ਼ ਰੱਖਣ ਲਈ ਮਿਲ ਜੁਲ ਕੇ ਤੇ ਇਕਜੁੱਟ ਹੋ ਕੇ ਉਸ ਦੀ ਸਾਂਭ ਸੰਭਾਲ ਰੱਖਣੀ ਚਾਹੀਦੀ ਹੈ ਤੇ ਪਿੰਡ ਦੀ ਸਾਫ਼ ਸਫਾਈ ਪਿੰਡ ਵਾਸੀਆਂ ਦੇ ਸਹਿਯੋਗ ਦੁਆਰਾ ਹੀ ਮੁਮਕਿਨ ਹੋ ਸਕਦੀ ਹੈ। ਤੇ ਅੱਜ ਜਿਹੜੀਆਂ ਮਛਲੀਆਂ ਛੱਡੀਆਂ ਗਈਆਂ ਹਨ, ਇਹ ਵੀ ਪਿੰਡ ਵਾਸੀਆਂ ਦੇ ਸਹਿਯੋਗ ਕਾਰਨ ਹੀ ਛੱਡੀਆਂ ਗਈਆਂ ਹਨ। ਬਾਕੀ ਇਸ ਵੀਡੀਓ ਨੂੰ ਪੂਰਾ ਦੇਖੋ। ਪਿੰਡ ਦੀ ਸਾਫ਼ ਸਫਾਈ ਹੋਰ ਕਿਸ ਪ੍ਰਕਾਰ ਕਰਵਾਈ ਜਾ ਸਕੇ, ਕਮੈਂਟ ਸੈਕਸ਼ਨ 'ਚ ਜਾ ਕੇ ਆਪਣੀ ਰਾਏ ਜ਼ਰੂਰ ਦੇਵੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਿੰਡ ਦੇ ਹੋਰ ਸੇਵਾਦਾਰ ਪਿੰਡ ਦੀ ਸਾਫ਼ ਸਫਾਈ ਵਿੱਚ ਆਪਣਾ ਹਿੱਸਾ ਪਾਉਣ।
ਚਲੋ, ਥੋੜਾ ਹੀ ਆ ਮਰਿਆ। ਛੱਡ ਦੇ, ਛੱਡ ਦੇ, ਛੱਡ ਦੇ।
ਇਹ ਚ ਵੀ ਬਹੁਤ ਮਰਿਆ ਹੋਊਗਾ ਨਾ।
ਹੂੰ, ਵੇ ਜੋ ਟੱਪਦੀਆਂ ਰਹੀਆਂ ਨਾ ਜਿੱਦਾਂ।
ਬਥੇਰਾ ਹੋ ਜਾਣਾ ਇਹ।